ਅੱਜ ਆਪਾਂ ਬੈਠੇ ਹਾਂ ਜੀ ਸੁਪਰੈਨੋ ਆਯੁਰਵੈਦਾ ਸਟੋਰ ਤੇ। ਜਿਹੜੀ ਆਪਾਂ ਪਿੱਛੇ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਦੱਸਿਆ ਸੀ ਆਪਾਂ ਕਿ ਸੈਕਸ ਦੇ ਬਾਰੇ ਦੇ ਵਿੱਚ ਬੰਦਾ ਕੈਮਰੇ ਮੂਹਰੇ ਨਹੀਂ ਆਉਂਦਾ, ਪਰ ਆਪਣਾ ਵੀਰ ਇੱਕ ਹੌਸਲੇ ਨਾਲ ਕਿਹਾ, ਇਹ ਕਹਿੰਦਾ ਯਾਰ ਮੈਂ ਮੂਹਰੇ ਆਉਣਾ ਹੈ। ਇਹਨੇ ਆਪਣੇ ਤੋਂ ਦਵਾਈ ਲੈਤੀ ਹੈ। ਕਹਿੰਦਾ ਯਾਰ ਇਹਦੇ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ, ਬਹੁਤ ਲੋਕ ਸ਼ਰਮਦੇ ਨੇ, ਪਰ ਇਹ ਚੀਜ਼ ਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ। ਕਹਿੰਦਾ ਮੈਂ ਮੂਹਰੇ ਆਉਣਾ ਯਾਰ, ਜਿਹੜੀ ਕੋਈ ਬਿਮਾਰੀ ਹੈ, ਦੇਖੋ ਮਸ਼ੀਨਰੀ ਹੈ, ਕਹਿੰਦਾ ਵੀ ਸਰੀਰ ਦੇ ਵਿੱਚ ਡਿਫਾਲਟ ਪੈ ਜਾਂਦਾ, ਆਪਾਂ ਮੰਨਦੇ ਹਾਂ ਵੀ ਜੀ ਪੈਂਦਾ ਹੈ। ਕੋਈ ਵੀ ਡਿਫਾਲਟ ਪੈ ਸਕਦਾ ਸਰੀਰ ਦੇ ਵਿੱਚ ਇਨਸਾਨ ਦੇ, ਕਿਉਂਕਿ ਅੱਜ ਕੱਲ੍ਹ ਖਾਣ ਪਾਣ ਹੀ ਇਦਾਂ ਦਾ, ਰੇਹਾਂ ਸਪਰੇਹਾਂ ਵਾਲੇ ਅਨਾਜ ਹੋ ਗਏ। ਪਹਿਲਾਂ ਹੁੰਦੇ ਸੀਗੇ ਜ਼ਿਆਦਾ ਵਧੀਆ ਅਨਾਜ ਹੁੰਦੇ ਸੀ, ਕਿਉਂਕਿ ਯੂਰੀਆ ਜਾਰੀਆ ਘੱਟ ਪੈਂਦੀ ਸੀਗੀ, ਬਾਕੀ ਸਪਰੇਹਾਂ ਸਪਰੂਹਾਂ ਘੱਟ ਕਰਦੇ ਸੀ, ਦੇਸੀ ਹੁੰਦੇ ਸੀ। ਹੁਣ ਜਿਹੜਾ ਸਿਸਟਮ ਗਾ, ਰੇਹਾਂ ਸਪਰੇਹਾਂ ਜ਼ਿਆਦਾ ਪਾਉਂਦੇ ਨੇ ਵੀ ਝਾੜ ਲੈਣ ਦੇ ਮਾਰੇ, ਠੀਕ ਹੈ, ਇਸ ਕਰਕੇ ਅਨਾਜ ਦੇ ਵਿੱਚ ਪ੍ਰੋਬਲਮ ਹੈ। ਤੇ ਇਹ ਬਾਈ, ਚਲੋ ਧੰਨਵਾਦ ਕਰਦੇ ਹਾਂ ਵੀਰ ਦਾ ਇੱਥੇ ਪਹੁੰਚਣ ਤੇ। ਜਿਹੜਾ ਬੰਦਾ ਕਹਿੰਦਾ ਯਾਰ ਵੀ ਮੈਂ ਸੰਗਦਾ ਨਹੀਂ ਹੈਗਾ, ਮੈਂ ਸਾਹਮਣੇ ਹੂੰ, ਜਿਹੜੀ ਮੇਰੇ ਨਾਲ ਗੱਲਬਾਤ ਬਣੀ ਹੈ ਮੈਂ ਉਹ ਸਾਰੀ ਹਕੀਕਤ ਦੱਸੂੰਗਾ। ਇਹ ਵੀਰ ਨੂੰ ਪ੍ਰੋਬਲਮ ਸੀ, ਜਿੱਦਾਂ ਮੈਂ ਉਦੋਂ ਵੀ ਦੱਸਿਆ ਸੀ ਵੀ ਯਾਰ ਹਰੇਕ ਬੰਦਾ ਆਉਂਦਾ ਨਹੀਂ ਕੈਮਰੇ ਮੂਹਰੇ। ਇਹ ਬਾਈ ਆਇਆ, ਚਲੋ ਇਹਦਾ ਸ਼ੁਕਰ ਹੈ। ਇਹ ਤੋਂ ਆਪਾਂ ਬਾਈ ਤੋਂ ਪੁੱਛਦੇ ਆਂ ਵੀ ਕੀ ਪ੍ਰੋਬਲਮ ਸੀਗੀ, ਹੁਣ ਕਿੱਦਾਂ ਹੈ?
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਾਰੇ ਸਤਿ ਸ੍ਰੀ ਅਕਾਲ। ਤੇ ਜੀ ਮੈਂ ਬਹੁਤ ਡਾਕਟਰਾਂ ਕੋਲੇ ਵਗ ਗਿਆ ਸੀਗਾ, ਦਵਾਈਆਂ ਖਾਂਦਾ ਰਿਹਾ ਵੀ ਮੇਰੇ ਸਰੀਰ 'ਚ ਐਸਾ ਫਾਲਟ ਸੀ ਨਾ ਵੀ ਬਸ ਹੁਣ ਤੁਹਾਨੂੰ ਪਤਾ ਹੀ ਆ ਵੀ ਕਿਹੜੇ ਤਰੀਕੇ ਨਾਲ ਫਾਲਟ ਪੈ ਗਿਆ। ਮੈਂ ਇਹਦੇ ਆ ਕੇ ਕੋਲੇ ਗੱਲ ਕੀਤੀ, ਪਹਿਲਾਂ ਵੀਡੀਓ ਦੇਖੀਆਂ, ਵੀਡੀਓ 'ਚ ਪੱਕੇ ਰਿਜ਼ਲਟ ਮਿਲਦੇ ਸੀਗੇ। ਫਿਰ ਮੈਂ ਇਹਦੇ ਕੋਲ ਗੱਲ ਕੀਤੀ ਆ ਕੇ ਵੀ ਜੀ ਮੈਂ ਮੇਰਾ ਜਰਾ ਐਂ ਕਰਕੇ ਵੀ ਸਰੀਰ ਡਾਊਨ ਹੋ ਰਿਹਾ। ਇਹ ਕਹਿੰਦਾ ਯਾਰ ਸਰੀਰ ਕੀ ਗੱਲ ਹੈ ਜੀ, ਕਿਉਂ ਤੂੰ ਮੇਰੇ ਹੁਣ ਦਾ ਅੱਜ ਤੱਕ ਆਇਆ ਕਿ ਮੈਂ ਇਹਨੂੰ ਕਹਿ ਤਾ ਮੈਂ ਯਾਰ ਦਵਾਈਆਂ ਖਾ ਕੇ ਦੇਖੀਆਂ ਨੇ ਮੈਂ ਬਹੁਤ, ਵੀ ਹਾਲੇ ਤੱਕ ਕਿਸੇ ਨੇ ਮੈਨੂੰ ਰਿਜ਼ਲਟ ਨਹੀਂ ਦਿੱਤਾ। ਉਹ ਕਹਿੰਦਾ ਯਾਰ ਆਹ ਡੱਬੀ ਖਾ ਕੇ ਦੇਖ। ਇੱਕ ਡੱਬੀ ਜੀ ਇਹਨੇ ਮੈਨੂੰ ਦਿੱਤੀ, ਇੱਥੋਂ ਆ ਕੇ ਮੈਂ ਡੱਬੀ ਲੈ ਕੇ ਗਿਆ, ਇਹਨੇ ਮੈਨੂੰ 15 ਦਿਨ ਦੀ ਗਰੰਟੀ ਦਿੱਤੀ। ਕਹਿੰਦਾ ਵੀ ਯਾਰ 15 ਦਿਨ ਕੈਪਸੂਲ ਖਾ ਕੇ ਦੇਖ, ਕਹਿੰਦਾ ਜੇ ਨਾ ਤੈਨੂੰ ਰਿਜ਼ਲਟ ਨਿਕਲਿਆ, ਕਹਿੰਦਾ ਵਾਪਸ ਕਰ ਜੀ। ਤੇ ਮੈਨੂੰ ਰਿਜ਼ਲਟ ਚੰਗਾ ਮਿਲਿਆ ਜੀ। ਆਹ ਇੱਕ ਡੱਬੀ ਖਾਧੀ ਮੈਂ ਵਰਤੀ ਆਪ, ਮੈਨੂੰ ਸਰੀਰ ਮੇਰਾ ਬਿਲਕੁਲ ਸਹੀ ਹੈ ਜੀ। ਤੇ ਇੱਕ ਡੱਬੀ ਮੈਂ ਆਪਦੀ ਤਰਫੋਂ ਸਪੈਸ਼ਲ ਖਾਧੀ, ਇੱਕ ਡੱਬੀ ਮੈਂ ਖਾ ਲੱਗਾ, ਖਾ ਗਿਆ ਵੀ ਯਾਰ ਮੈਂ ਚੱਲ ਕੋਈ ਗੱਲ ਨਹੀਂ। ਇੱਕ ਡੱਬੀ ਮੈਂ ਆਪਦੀ ਤਰਫੋਂ ਲਾਜ਼ਮੀ ਲੈ ਕੇ ਗਿਆ ਇੱਥੋਂ, ਵੀ ਡੱਬੀਆਂ ਦੋ ਖਾਧੀਆਂ ਨੇ। ਪਹਿਲਾ ਨੰਬਰ ਤਾਂ ਇੱਕ ਡੱਬੀ ਵਰਤ ਕੇ ਦੇਖੋ, ਇੱਕ ਡੱਬੀ ਨਾਲ ਸਹੀ ਹੋ ਜਾਊਗਾ। ਤੇ ਕਈ ਵਾਰ ਮਾੜਾ ਮੋਟਾ ਫਾਲਟ ਹੁੰਦਾ ਜ਼ਿਆਦਾ, ਇੱਕ ਡੱਬੀ ਦੋ ਡੱਬੀਆਂ ਦਾ ਰਿਜ਼ਲਟ ਪੂਰਾ ਪੱਕਾ ਹੀ ਆ ਵੀ ਗਾਰੰਟੀ ਨਾਲ ਦਵਾਈ ਦਿੰਦੇ ਨੇ। ਤੇ ਜਿਵੇਂ ਹੁਣ ਲਾ ਲਓ ਪਾਥਰੀਆਂ, ਗੁਰਦੇ 'ਚ ਪਾਥਰੀਆਂ ਨੇ ਤੇ ਪਿੱਤੇ 'ਚ ਪਾਥਰੀਆਂ ਨੇ, ਪਾਥਰੀਆਂ ਦੀ ਡਾਕਟਰ ਸਾਹਿਬ ਆਪ ਦੱਸਣਗੇ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਕੈਮਰੇ ਮੂਹਰੇ ਹਰੇਕ ਬੰਦਾ ਆਉਂਦਾ ਨਹੀਂ। ਚਲੋ ਭਾਈ ਦਾ ਧੰਨਵਾਦ ਹੈ ਜਿਹੜਾ ਆ ਗਿਆ, ਸ਼ੁਕਰੀਆ। ਇਹ ਬਾਈ ਜੀ ਨੂੰ ਕਾਫੀ ਪ੍ਰੋਬਲਮ ਸੀਗੀ ਵੀ ਸੈਕਸ ਤੇ, ਅਸੀਂ ਵੀ ਦੇਖਦੇ ਸੀ ਵੀ ਕੋਈ ਮਿਲੇ ਬੰਦਾ ਜਿਹੜਾ ਕੈਮਰੇ ਮੂਹਰੇ ਆਉਂਦਾ। ਜਿੰਨਿਆਂ ਨੇ ਦਵਾਈ ਲੈਤੀ ਸੀ, ਕੋਈ ਕੈਮਰੇ ਮੂਹਰੇ ਆਉਣ ਨੂੰ ਤਿਆਰ ਨਹੀਂ ਸੀ। ਇਹ ਭਾਈ ਨਾਲ ਗੱਲਬਾਤ ਹੋਈ, ਇਹ ਕਹਿੰਦਾ ਬਾਈ ਜੀ ਮੈਂ ਕੈਮਰੇ ਮੂਹਰੇ ਆਉਣ ਨੂੰ ਤਿਆਰ ਹਾਂ। ਮੈਂ ਕਿਹਾ ਚਲੋ ਵਧੀਆ ਗੱਲ ਹੈ। ਤੇ ਬਾਕੀ ਇਹ ਬਾਈ ਨੂੰ ਰਿਜ਼ਲਟ ਮਿਲਿਆ, ਬਹੁਤ ਵਧੀਆ ਰਿਜ਼ਲਟ ਮਿਲਿਆ ਵੀਰ ਜੀ। ਆਪਣੇ 100% ਰਿਜ਼ਲਟ ਹਰ ਇੱਕ ਚੀਜ਼ ਦੇ ਨੇ, ਜਿਹੜੀ ਵੀ ਵੀਡੀਓ ਆਪਣੇ ਕੋਲੇ ਪਾਈਆਂ ਹੋਈਆਂ ਨੇ, 1% ਉਹਦੇ 'ਚ ਝੂਠ ਨਹੀਂ, ਠੀਕ ਹੈ, 1% ਵੀ। ਬੰਦਾ ਆਪਣੇ ਨਾਲ ਗੱਲ ਕਰ ਸਕਦਾ ਹੈ, ਉਸ ਮਰੀਜ਼ ਨਾਲ ਗੱਲ ਕਰ ਸਕਦਾ ਹੈ ਜਿਹੜੇ ਦੀ ਵੀਡੀਓ ਪਾਉਂਦੇ ਆ, ਠੀਕ ਹੈ ਜੀ। ਬਾਕੀ ਆਪਣੇ ਕੋਲੇ ਪਿੱਤੇ ਦੀ ਪਥਰੀ ਦਾ ਪੱਕਾ ਇਲਾਜ ਹੈ ਜੀ। ਪਿੱਤੇ ਦੀ ਪਥਰੀ ਵਾਲੀ ਵੀਡੀਓ ਵੀ ਪਾਈ ਹੋਈ ਆ, ਬੱਚੇਦਾਨੀ ਦੀਆਂ ਰਸੌਲੀਆਂ ਵਾਲੀ ਪਾਈ ਹੋਈ ਹੈ, ਠੀਕ ਹੈ। ਗੁਰਦੇ ਦੀ ਪੱਥਰੀ ਤਾਂ ਨਾਰਮਲ ਆ, ਉਹ ਤਾਂ ਨਿਕਲੀ ਜਾਂਦੀ ਹੈਗੀ। ਬਾਕੀ ਲੇਡੀਜ਼ ਨੂੰ ਕੋਈ ਵੀ ਪ੍ਰੋਬਲਮ ਹੈ, ਭਾਰ ਪੈਂਦਾ, ਕੋਈ ਕਿੱਦਾਂ ਦੀ ਵੀ ਕੋਈ ਪ੍ਰੋਬਲਮ ਹੈ, ਠੀਕ ਹੈ ਜੀ, ਕੈਂਸਰ ਤੱਕ ਦਾ ਆਪਣੇ ਕੋਲ ਇਲਾਜ ਹੈ ਤੇ ਪੇਟ ਲੀਵਰ ਕੈਂਸਰ ਤੱਕ ਦਾ ਇਲਾਜ ਹੈ ਆਪਣੇ ਕੋਲੇ। ਪੇਟ ਲੀਵਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਚਮੜੀ ਰੋਗ ਦਾ ਤੇ ਬਾਕੀ ਗੈਸ ਕਬਜ਼, ਤੇਜ਼ਾਬ ਵਗੈਰਾ, ਬਲੱਡ ਸ਼ੂਗਰ, ਸ਼ੂਗਰ ਦੀ 6 ਮਹੀਨੇ ਦਵਾਈ ਖਾ ਲਓ ਜੀ। 6 ਮਹੀਨਿਆਂ ਦੇ ਵਿੱਚ ਪਰਹੇਜ਼ ਰੱਖ ਕੇ, ਪਰਹੇਜ਼ ਜ਼ਰੂਰੀ ਹੈ ਜੀ ਆਪਣੀ ਦਵਾਈ ਦਾ। ਇਹ ਪਹਿਲਾਂ ਕਹਿੰਦੇ ਆ ਵੀ ਪਰਹੇਜ਼ ਰੱਖ ਕੇ ਦਵਾਈ ਖਾਓ, ਨਹੀਂ ਦਵਾਈ ਨਾ ਲਓ। ਜੇ ਨਹੀਂ ਪਰਹੇਜ਼ ਰਹਿੰਦਾ ਨਾ ਲਓ, ਕੋਈ ਚੱਕਰ ਨਹੀਂ ਦਵਾਈ ਦਾ। ਪਰਹੇਜ਼ ਰੱਖ ਕੇ ਖਾਣੀ ਪਊਗੀ, ਠੀਕ ਹੋਣ ਦੀ ਆਪਣੀ ਜ਼ਿੰਮੇਵਾਰੀ ਹੈ। ਆਪਾਂ ਨੂੰ ਆਪਣੀ ਦਵਾਈ ਤੇ ਪਤਾ ਹੈ ਵੀ ਇਦਾਂ ਦੀ ਹੈ, ਰੱਬ ਦੀ ਦਇਆ ਨਾਲ ਆਪਣੀ ਦਵਾਈ ਕੰਮ ਕਰਦੀ ਹੈ। ਬੀਪੀ, ਸ਼ੂਗਰ ਵਗੈਰਾ, ਪੁਰਾਣੇ ਤੋਂ ਪੁਰਾਣਾ ਟਾਈਫਾਇਡ ਹੈ, ਕਹਿਣ ਦਾ ਮਤਲਬ ਕੋਈ ਵੀ ਬਿਮਾਰੀ ਹੈ, ਹਰ ਬਿਮਾਰੀ ਦਾ ਹੱਲ ਹੈ ਆਪਣੇ ਕੋਲ, ਠੀਕ ਹੈ।